ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਬਹਾਦਰ ਸਿੰਘਣੀਆਂ, ਬਹਾਦਰ ਵੀਰਾਂਗਣਾ, ਕੋਈ ਐਸਾ ਸਮਾਂ ਸੀ ਜਿਸ ਵੇਲੇ ਸਾਡੇ ਸਿੱਖ ਕੌਮ ਦੇ ਮਹਾਨ ਕਾਰਜਾਂ, ਮਹਾਨ ਮੁਹਿੰਮਾਂ ਦੇ ਵਿੱਚ ਸਿੱਖ ਬੀਬੀਆਂ ਹਿੱਸਾ ਲੈਂਦੀਆਂ ਸਨ ਔਰ ਤਿਆਰ ਬਰ ਤਿਆਰ ਸ਼ਸਤਰ ਧਾਰੀ ਮੋਢੇ ਨਾਲ ਮੋਢਾ ਜੋੜ ਕੇ ਲੜਦੀਆਂ ਸਨ। ਪਰ ਅਫਸੋਸ, ਅੱਜ ਸਾਡੀ ਸਿੱਖ ਕੌਮ ਦੇ ਵਿੱਚ ਇਤਨੀ ਗਿਰਾਵਟ ਆ ਗਈ ਹੈ, ਸਾਡੀਆਂ ਬੀਬੀਆਂ ਆਪਣੇ ਹਾਰ ਸ਼ਿੰਗਾਰ ਤਾਂ ਲਾ ਸਕਦੀਆਂ ਨੇ, ਪਰ ਸਿੱਖ ਕੌਮ ਨੂੰ ਤਲਜਾਂਜਲੀ ਦੇ ਰਹੀਆਂ ਨੇ। ਲੋੜ ਹੈ ਸਮੇਂ ਦੀ, ਸਮੇਂ ਦੇ ਨਾਲ ਚੱਲਣ ਦੀ, ਸਮੇਂ ਦੇ ਕੱਦ ਦੇ ਹਾਣ ਦੀ ਹੋਣ ਦੀ। ਜਿਸ ਤਰ੍ਹਾਂ ਕਿ ਪਹਿਲੀਆਂ ਸਾਡੀਆਂ ਭੈਣਾਂ ਗੱਤਕਾਬਾਜ਼ੀ, ਨੇਜੇਬਾਜ਼ੀ, ਘੋੜ ਸਵਾਰੀ, ਹਰ ਤਰ੍ਹਾਂ ਦੇ ਸ਼ਸਤਰਾਂ ਦੀ ਸਿੱਖਿਆ ਉਹਨਾਂ ਨੂੰ ਹਾਸਲ ਸੀ, ਅੰਮ੍ਰਿਤਧਾਰੀ ਹੋ ਕੇ ਵਿਚਰਦੀਆਂ ਸਨ। ਉਸੇ ਤਰ੍ਹਾਂ ਦਾ ਪਹਿਰਾਵਾ ਸਾਨੂੰ ਅੱਜ ਵੀ ਸਮੇਂ ਦੀ ਮੁੱਖ ਮੰਗ ਹੈ। ਪਿਆਰਿਓ, ਆਓ ਇੱਕ ਬੀਬੀ ਨਿਰਭੈ ਕੌਰ, ਜਦੋਂ ਜਹਾਨ ਖਾਨ ਤੇ ਨਾਸਰ ਅਲੀ ਫੌਜਦਾਰ ਜਲੰਧਰ ਨੇ ਕਰਤਾਰਪੁਰ ਹਮਲਾ ਕਰਕੇ ਗੁਰਦੁਆਰਾ ਥੰਮ੍ਹ ਸਾਹਿਬ ਸਾੜਤਾ ਤੇ ਸ਼ਹਿਰ ਵਿੱਚ ਕਤਲੇਆਮ ਦਾ ਹੁਕਮ ਦਿੱਤਾ। ਬੀਬੀ ਨਿਰਭੈ ਕੌਰ ਇੱਕ ਮਹਾਨ ਸੂਰਬੀਰ ਸਿੰਘਣੀ ਹੋਈ ਹੈ, ਜਿਹੜੀ ਕਰਤਾਰਪੁਰ ਵਿੱਚ ਇੱਕ ਪੂਰਨ ਮਰਦਾਵੇਂ ਪਹਿਰਾਵੇ ਵਿੱਚ ਰਹਿ ਕੇ ਤੁਰਕਾਂ ਨਾਲ ਲੋਹੇ ਨਾਲ ਲੋਹਾ ਲੈਂਦੀ ਸੀ। ਇੱਕ ਵਾਰ ਰਾਤ ਨੂੰ ਦੋ ਮੁਗਲਾਂ ਨੇ ਲਲਕਾਰਿਆ। ਇਸ ਨੇ ਲਲਕਾਰਨ ਵਾਲੇ ਦੇ ਵਾਰ ਕੀਤਾ, ਫੁਰਤੀ ਨਾਲ ਆਪਣੀ ਸ਼੍ਰੀ ਸਾਹਿਬ ਮਿਆਨੋਂ ਕੱਢੀ। ਮਿਆਨੋਂ ਬਾਹਰ ਕੱਢ ਕੇ ਉਹਨੇ ਇੱਕ ਦੀ ਬਾਂਹ ਵੱਢਤੀ ਔਰ ਦੂਸਰਾ ਡਰਦਾ ਹੀ ਭੱਜ ਗਿਆ। ਜਦੋਂ ਮਦੂ ਮਾਸੂਮ ਤੇ ਨਿਰਦੋਸ਼ੀ ਮੌਤ ਦਾ ਘਾਟ ਉਤਾਰੇ ਜਾ ਰਹੇ ਸਨ, ਨਿਰਭੈ ਕੌਰ ਨੇ ਆਪਣੀ ਵਿਆਹੀ ਜਾ ਰਹੀ ਸਹੇਲੀ ਨੂੰ ਜਰਵਾਣਿਆਂ ਕੋਲੋਂ ਬਚਾ ਕੇ ਆਪਣੇ ਘੋੜੇ ਤੇ ਚੜ੍ਹਾ ਕੇ ਉਹਨਾਂ ਦੇ ਦਲਾਂ ਨੂੰ ਚੀਰਦੀ ਸੁਰੱਖਿਅਤ ਥਾਂ ਤੇ ਲੈ ਗਈ ਸੀ। ਬੀਬੀ ਨਿਰਭੈ ਕੌਰ ਕੌਣ ਸੀ? ਬੀਬੀ ਨਿਰਭੈ ਕੌਰ ਦਾ ਜਨਮ ਕਿੱਥੇ ਹੋਇਆ? ਬੀਬੀ ਨਿਰਭੈ ਕੌਰ ਨੂੰ ਜਨਮ ਦੇਣ ਵਾਲੀ ਉਹ ਮਾਂ, ਉਹਨਾਂ ਦੇ ਬਾਰੇ ਆਪਾਂ ਜਾਣਕਾਰੀ ਹਾਸਲ ਕਰੀਏ। ਆਓ, ਬੀਬੀ ਨਿਰਭੈ ਕੌਰ ਜੀ ਜੰਗ ਬਹਾਦਰ ਸਿੰਘ ਦੇ ਘਰ ਮਾਤਾ ਦਾਤਾਰ ਕੌਰ ਦੀ ਕੁੱਖੋਂ ਕਰਤਾਰਪੁਰ ਜਲੰਧਰ ਵਿਖੇ ਪੈਦਾ ਹੋਈ। ਜੰਗ ਬਹਾਦਰ ਸਿੰਘ ਬਾਬਾ ਵਡਭਾਗ ਸਿੰਘ, ਜਿਹੜਾ ਕਿ ਬਾਬਾ ਗੁਰਦਿੱਤਾ ਜੀ ਦੀ ਛੇਵੀਂ ਪੀੜ੍ਹੀ ਸੀ, ਸੈਨਾ ਵਿੱਚ ਇੱਕ ਨਾਮਵਰ ਸੂਰਬੀਰ ਸੈਨਿਕ ਸੀ। ਨਿਰਭੈ ਕੌਰ ਤੋਂ ਵੱਡੇ ਇਹਦੇ ਦੋ ਭਰਾ ਰੱਬ ਨੂੰ ਪਿਆਰੇ ਹੋ ਚੁੱਕੇ ਸਨ। ਪਰਮਾਤਮਾ ਨੇ ਇਸਦੇ ਹੋਰ ਕੋਈ ਵੀ ਭਰਾ ਨਾ ਦਿੱਤਾ। ਨਿਰਭੈ ਕੌਰ ਨੂੰ ਮਾਂ ਪਿਓ ਨੇ ਪੁੱਤਾਂ ਵਾਂਗ ਲਾਡਾਂ ਨਾਲ ਪਾਲਿਆ। ਜਦੋਂ ਵੱਡੀ ਹੋਈ, ਅੰਮ੍ਰਿਤ ਛਕ ਕੇ ਮਰਦਾਵੇਂ ਲਿਬਾਸ ਦੇ ਵਿੱਚ ਤਿਆਰ ਬਰ ਤਿਆਰ ਸਿੰਘਾਂ ਵਾਂਗ ਤਿੰਨ ਫੁੱਟੀ ਕਿਰਪਾਨ ਗਾਤਰੇ ਵਿੱਚ ਨਾਲ ਰੱਖਦੀ। ਇਸ ਤਰ੍ਹਾਂ ਪਿਤਾ ਵਾਹੀ ਦਾ ਕੰਮ ਕਰਦਾ, ਜੇ ਲੋੜ ਪਵੇ ਤਾਂ ਸਿੰਘਾਂ ਦੀਆਂ ਮੁਹਿੰਮਾਂ ਤੇ ਵੀ ਜਾਂਦਾ ਤੇ ਪਿੱਛੋਂ ਨਿਰਭੈ ਕੌਰ ਮੁੰਡਿਆਂ ਵਾਂਗ ਸਾਰਾ ਘਰ ਦਾ ਕੰਮਕਾਰ ਕਰਦੀ, ਹਲ ਵਾਹ ਲੈਂਦੀ, ਪੱਠੇ ਵੱਢ ਲੈਂਦੀ, ਪੱਠੇ ਕੁਤਰਦੀ, ਡੰਗਰ ਮਾਲ ਨੂੰ ਸੰਭਾਲਦੀ। ਇਸ ਨੇ ਸ਼ਸਤਰ ਵਿਦਿਆ, ਘੋੜ ਸਵਾਰੀ, ਗੱਤਕਾ ਬਾਜੀ, ਇਹ ਸਾਰੇ ਗੁਰ ਆਪਣੇ ਪਿਤਾ ਤੋਂ ਸਿੱਖੇ ਹੋਏ ਸਨ। ਜੰਗਲ ਵਿੱਚ ਜਾ ਕੇ ਨਿੱਕੇ ਰੁੱਖਾਂ ਨੂੰ ਕਿਰਪਾਨ ਨਾਲ ਕੱਟ ਕੇ ਖੇਡਾਂ ਖੇਡਦੀ, ਚੁੰਘੀਆਂ ਲਾਉਂਦੀ ਫਿਰਦੀ। ਇੱਕ ਦਿਨ ਕਿਤੇ ਪੱਠੇ ਲੈ ਕੇ ਕਾਫੀ ਕੁਵੇਲੇ ਆਈ। ਮਾਂ ਨੇ ਕਹਿ ਦਿੱਤਾ, ਪੁੱਤਰਾ, ਤੈਨੂੰ ਪਤਾ ਹੈ ਕਾਂ ਦਾ ਰਾਜ ਹੈ, ਕਾਂ ਦਾ, ਕੁੱਤਿਆਂ ਵਾਂਗ ਹਰਲ ਹਰਲ ਕਰਦੇ ਫਿਰਦੇ ਨੇ, ਤੇਰਾ ਪਿਓ ਘਰ ਨਹੀਂ ਹੁੰਦਾ, ਵੇਲੇ ਕੁਵੇਲੇ ਆਉਣਾ ਚੰਗਾ ਨਹੀਂ, ਅੱਗੇ ਤੋਂ ਵੇਲੇ ਸਿਰ ਪੱਠੇ ਲੈ ਕੇ ਘਰ ਆ ਜਾਇਆ ਕਰ। ਮਾਤਾ ਦੇ ਬੋਲ ਸੁਣ ਕੇ ਨਿਰਭੈ ਕੌਰ ਨੇ ਨਿਰਭੈ ਹੋ ਕੇ ਕਿਹਾ, ਦਸ਼ਮੇਸ਼ ਦੀ ਪੁੱਤਰੀ ਹਾਂ, ਦਸ਼ਮੇਸ਼ ਦਾ ਅੰਮ੍ਰਿਤ ਛਕਿਆ ਹੈ, ਘੋੜ ਸਵਾਰੀ, ਗੱਤਕਾਬਾਜ਼ੀ, ਤੇਗ ਚਲਾਉਣੀ, ਨੇਜਾ ਚਲਾਉਣਾ, ਬਰਛਾ ਚਲਾਉਣਾ, ਚੱਕਰ ਛੱਡਣਾ ਆਦਿ ਸਾਰੇ ਸ਼ਸਤਰਾਂ ਦੀ ਸਿੱਖਿਆ ਪਿਤਾ ਜੀ ਵੱਲੋਂ ਬਖਸ਼ਿਸ਼ ਹੋਈ ਆ। ਗੁਰੂ ਜੀ ਹਰ ਵੇਲੇ ਮੇਰੇ ਅੰਗ ਸੰਗ ਰਹਿੰਦੇ ਨੇ, ਮੈਨੂੰ ਭੈ ਤੇ ਫਿਕਰ ਕਿਸ ਗੱਲ ਦਾ, ਉਹ ਆਪ ਮੇਰੀ ਰੱਖਿਆ ਕਰਦੇ ਨੇ, ਤੂੰ ਬਹੁਤਾ ਫਿਕਰ ਨਾ ਕਰਿਆ ਕਰ। ਨਿਰਭੈ ਕੌਰ ਦਾ ਵਿਆਹ ਇੱਕ ਛੇ ਫੁੱਟ ਜਵਾਨ ਸ਼ੈਲ ਛਬੀਲੇ ਸੈਨਿਕ ਹਰਵੇਲ ਸਿੰਘ ਸੁਪੁੱਤਰ ਝੰਡਾ ਸਿੰਘ ਨਾਲ ਪੂਰਨ ਗੁਰਮਰਿਆਦਾ ਦੇ ਨਾਲ ਕਰ ਦਿੱਤਾ ਗਿਆ ਹੈ। ਇਹ ਪਿਓ ਪੁੱਤਰ ਹੀ ਸਿੱਖ ਸੈਨਾ ਦੇ ਵਿੱਚ ਸਨ। ਸ਼ਿਵ ਦਿਆਲ ਉਸ ਵੇਲੇ ਕਰਤਾਰਪੁਰ ਦਾ ਪ੍ਰਸਿੱਧ ਹਟਵਾਣੀਆਂ ਤੇ ਸ਼ਾਹੂਕਾਰ ਸੀ। ਗੁਰਦੁਆਰਾ ਸਾਹਿਬ ਦੇ ਕਿਲ੍ਹੇ ਹੇਠ ਇਸ ਦਾ ਬੜਾ ਵੱਡਾ ਹੱਟ ਸੀ। ਸ਼ਿਵ ਦਿਆਲ ਦੇ ਪੰਜ ਪੁੱਤਰ ਤੇ ਦੋ ਧੀਆਂ ਸਨ। ਇਸ ਦੀ ਵੱਡੀ ਲੜਕੀ ਕਾਂਤਾ ਦਾ ਵਿਆਹ ਰਚਿਆ ਹੋਇਆ ਸੀ। ਅੱਧੀ ਰਾਤ ਤੱਕ ਇਸਤਰੀਆਂ ਵਿਆਹ ਦੇ ਗੀਤ ਗਾਉਂਦੀਆਂ ਰਹੀਆਂ। ਨਿਰਭੈ ਕੌਰ ਜਿਹੜੀ ਆਪਣੀ ਸਹੇਲੀ ਦੇ ਵਿਆਹ ਦੇ ਗੀਤਾਂ ਵਿੱਚ ਵਿਹਲੀ ਹੋ ਕੇ ਘਰ ਜਾ ਰਹੀ ਸੀ, ਮੁਗਲ ਜਾਦਿਆਂ ਨੇ ਇਸ ਵੇਲੇ ਇਕੱਲੀ ਜਾਂਦਿਆਂ ਵੇਖ ਲਲਕਾਰਿਆ। ਨਿਰਭੈ ਕੌਰ ਨੇ ਫੁਰਤੀ ਦੇ ਨਾਲ ਆਪਣੀ ਸ਼੍ਰੀ ਸਾਹਿਬ ਕੱਢੀ ਤੇ ਲਲਕਾਰਨ ਵਾਲੇ ਦੀ ਬਾਂਹ ਲਾਹ ਕੇ ਔ ਸੁੱਟੀ। ਚੀਕਾਂ ਮਾਰਦਾ ਪਿੱਛੇ ਭੱਜਿਆ।
ਨਾਲ ਦਾ ਵੀ ਭੱਜ ਉੱਠਿਆ। ਨਿਡਰ ਸਿੰਘਣੀ ਜਦੋਂ ਲਹੂ ਭਿੱਜੀ ਕਿਰਪਾਨ ਨਾਲ ਘਰ ਪੁੱਜੀ ਤਾਂ ਮਾਂ ਪਿਓ ਵੇਖ ਕੇ ਹੈਰਾਨ ਹੋ ਗਏ। ਪਿਤਾ ਜੀ ਨੇ ਪੁੱਛਿਆ, ਪੁੱਤਰੀ, ਇਹ ਕੀ ਭਾਣਾ ਵਰਤਿਆ? ਇਸ ਵੇਲੇ ਨਿਰਭੈ ਕੌਰ ਨੇ ਪਿਤਾ ਜੀ ਨੂੰ ਕਿਹਾ, ਦੋ ਕੁੱਤੇ ਭੌਂਕਦੇ ਸਨ, ਸੋਧਾ ਲਾ ਦਿੱਤਾ ਹੈ ਇੱਕ ਨੂੰ, ਦੂਜਾ ਭੱਜਣ ਵਿੱਚ ਸਫਲ ਹੋ ਗਿਆ। ਪਿਤਾ ਜੀ ਨੇ ਕਿਹਾ, ਪੁੱਤਰੀ, ਮੈਂ ਆਪਣੀ ਸੂਰਬੀਰ ਪੁੱਤਰੀ ਤੋਂ ਇਹੋ ਜਿਹੀ ਆਸ ਰੱਖਦਾ। ਇੱਕ ਸਿੱਖ ਬੱਚੀ ਤੁਰਕਾਂ ਤੋਂ ਆਪਣੀ ਰਾਖੀ ਆਪ ਹੀ ਕਰਨੀ ਚਾਹੀਦੀ ਹੈ। ਉਦੋਂ ਤੁਰਕਾਂ ਦੇ ਬੱਚੇ ਬੜੇ ਭੂਤਰੇ ਫਿਰਦੇ ਸਨ ਤੇ ਹਿੰਦੂ ਇਸਤਰੀਆਂ ਨੂੰ ਡੋਲਿਆਂ ਚੋਂ ਕੱਢ ਕੇ ਲੈ ਜਾਂਦੇ ਸਨ। ਅਗਲੇ ਦਿਨ ਬਰਾਤ ਆਈ ਹੋਈ ਸੀ। ਸਾਰੇ ਸਾਕ ਸੰਬੰਧੀ ਇਕੱਠੇ ਹੋ ਪਏ। ਹਿੰਦੂਆਂ ਦੇ ਫੇਰੇ ਸਵੇਰੇ ਚਾਰ ਵਜੇ ਹੁੰਦੇ ਸਨ। ਸਾਰੀ ਰਾਤ ਹਵਨ ਹੁੰਦਾ ਰਿਹਾ। ਸ਼ਿਵ ਦਿਆਲ ਤੇ ਮਿਲਤ ਗਿਲਤ ਬਹੁਤ ਹੀ, ਇਸ ਲਈ ਅੱਧੇ ਸ਼ਹਿਰ ਦੀਆਂ ਇਸਤਰੀਆਂ ਵੀ ਜੰਝ ਵੇਖਣ ਆਈਆਂ ਹੋਈਆਂ ਸਨ। ਨਿਰਭੈ ਕੌਰ ਪੂਰੇ ਸ਼ਸਤਰਬੱਧ ਮਰਦਾਵੇਂ ਲਿਬਾਸ ਹੋਣ ਕਰਕੇ ਹਰ ਇੱਕ ਦੀ ਰੁਚੀ ਨੂੰ ਆਕਰਸ਼ਿਤ ਕਰ ਰਹੀ ਸੀ। ਫੇਰਿਆਂ ਦੀ ਰਸਮ ਸਮਾਪਤ ਹੋਣ ਵਾਲੀ ਸੀ। ਸ਼ਹਿਰ ਵਿੱਚ ਰੌਲਾ ਪੈ ਗਿਆ, ਬੜਾ ਘਮਸਾਨ ਮੱਚ ਗਿਆ। ਠਾਹ ਠਾਹ ਦੀਆਂ ਆਵਾਜ਼ਾਂ ਆਉਣ ਲੱਗੀਆਂ। ਕੁੱਤੇ ਭੌਂਕਣ ਲੱਗੇ, ਖੋਤੇ ਹੀਂਗਣ ਲੱਗੇ, ਲੁੱਟੇ ਗਏ ਮਾਰੇ ਗਏ ਦੀਆਂ ਆਵਾਜ਼ਾਂ ਉੱਚੀਆਂ ਹੋਈਆਂ, ਕਿਉਂਕਿ ਤੁਰਕਾਂ ਨੇ ਕਰਤਾਰਪੁਰ ਨੂੰ ਘੇਰਾ ਪਾ ਲਿਆ ਸੀ। ਲੋਕ ਡਰਦਿਆਂ ਤੁਰਕ ਨਾ ਲੈ ਜਾਣ ਆਪਣੀਆਂ ਧੀਆਂ ਭੈਣਾਂ ਨੂੰ ਭੜੋਲੀਆਂ ਵਿੱਚ ਰਕਾ ਰਹੇ ਸਨ। ਜਹਾਨ ਖਾਂ ਤੇ ਨਾਸਰ ਅਲੀ ਨੇ ਸਾਰੇ ਕਰਤਾਰਪੁਰ ਵਿੱਚ ਇੱਕੋ ਵੇਲੇ ਕਤਲੇਆਮ ਦਾ ਹੁਕਮ ਦੇ ਦਿੱਤਾ ਹੈ। ਖੁਸ਼ੀ ਦੀ ਜਿੱਤ ਵਿੱਚ ਜਹਾਂ ਖਾਂ ਤੇ ਫੌਜਦਾਰ ਨਾਸਰ ਅਲੀ ਸ਼ਰਾਬ ਦੀ ਬਦਮਸਤੀ ਵਿੱਚ ਬੱਕਰੇ ਖਾ ਨਸ਼ੇ ਵਿੱਚ ਅੰਨ੍ਹੇ ਹੋਏ ਪਏ ਸਨ। ਸਿਪਾਹੀਆਂ ਨੇ ਸ਼ਹਿਰ ਵਿੱਚੋਂ ਕੁਝ ਮੁਟਿਆਰਾਂ ਧੂਹ ਕੇ ਬਾਹਰ ਇੱਕ ਤੰਬੂ ਵਿੱਚ ਲਿਆ ਸੱਟੀਆਂ ਨੇ ਔਰ ਸਿਪਾਹੀ ਪਹਿਰੇ ਤੇ ਲਾ ਦਿੱਤੇ ਨੇ। ਦੋਵੇਂ ਹਾਕਮ ਨਸ਼ੇ ਵਿੱਚ ਗੁੱਟ ਹੋਏ ਪਏ ਨੇ। ਇੱਕ ਬੀਬੀ ਨੇ ਤਾੜ ਕੇ ਬੜੀ ਫੁਰਤੀ ਨਾਲ ਪਹਿਰੇਦਾਰ ਪਾਸੋਂ ਉਹਦੀ ਤਲਵਾਰ ਖੋਹ ਕੇ ਇੱਕਦਮ ਉਸ ਦਾ ਗਾਟਾ ਲਾਹ ਤੰਬੂ ਵਿੱਚੋਂ ਭੱਜ ਕੇ ਆਈ, ਅੱਡਣ ਸ਼ਾਹ ਦੇ ਡੇਰੇ ਜਾ ਵੜੀ ਏ। ਇਹ ਉਹ ਬੀਬੀ ਸੀ ਜਿਹੜੀ ਨਿਰਭੈ ਕੌਰ ਪਾਸੋਂ ਸ਼ਸਤਰ ਵਿਦਿਆ ਸਿੱਖਦੀ ਸੀ। ਇਹ ਦੋ ਹੋਰਾਂ ਨੂੰ ਵੀ ਨਾਲ ਛੁਡਾ ਕੇ ਲੈ ਗਈ ਏ। ਜਦੋਂ ਸਿਪਾਹੀ ਹੋਰ ਔਰਤਾਂ ਆਪਣੇ ਹਾਕਮਾਂ ਨੂੰ ਖੁਸ਼ ਕਰਨ ਲਈ ਲੈ ਕੇ ਆਏ, ਪਹਿਰੇਦਾਰ ਨੂੰ ਮਰਿਆ ਵੇਖ ਕੇ, ਕੈਦਣਾਂ ਨੂੰ ਭੱਜ ਗਈਆਂ ਵੇਖ ਕੇ ਬੜੇ ਹੈਰਾਨ ਹੋਏ। ਸ਼ਹਿਰ ਵਿੱਚ ਰੌਲਾ ਪੈ ਗਿਆ, ਖੂਹਾਂ ਦਾ ਪਾਣੀ ਖਤਮ ਹੋ ਗਿਆ। ਤੁਰਕ ਤਿਹਾਏ ਤੜਪਣ ਲੱਗੇ, ਪਾਣੀ ਕਿਤੋਂ ਮਿਲੇ ਨਾ। ਸਾਰਾ ਪਾਣੀ ਗੁਰਦੁਆਰਾ ਥੰਮ ਸਾਹਿਬ ਸੜਨ ਉਪਰੰਤ ਖਤਮ ਹੋਇਆ ਸੀ। ਗੁਰਦੁਆਰੇ ਲਾਗੇ ਸਾਰੇ ਮਕਾਨ ਵੀ ਸੜ ਕੇ ਸੁਆਹ ਹੋ ਗਏ ਸਨ।
ਮਾਰੇ ਜਾ ਰਹੇ ਸਾਰੇ ਲੋਕਾਂ ਦੀ ਚੀਖੋ ਪੁਕਾਰ ਹੋ ਰਹੀ ਸੀ। ਪਾਣੀ ਖੁਣੇ ਸਿਪਾਹੀ ਜਦੋਂ ਧਿਆਏ, ਤੜਪਣ ਲੱਗੇ। ਤੁਰਕਾਂ ਨੂੰ ਪਤਾ ਲੱਗਾ ਪਾਣੀ ਭਾਈ ਅੱਡਣ ਸ਼ਾਹ ਦੇ ਡੇਰੇ ਚੋਂ ਮਿਲ ਸਕਦਾ ਹੈ। ਸਿਪਾਹੀ ਹਾਕਮਾਂ ਨੂੰ ਲੈ ਕੇ ਉਧਰ ਨੂੰ ਚੱਲ ਪਏ। ਪਾਣੀ ਦੀ ਖਬਰ ਕੁਝ ਸਿਪਾਹੀਆਂ ਆ ਕੇ ਦਿੱਤੀ, ਜਿਹੜੇ ਨਿਰਭੈ ਕੌਰ ਦਾ ਪਿੱਛਾ ਕਰਦੇ ਪੁੱਜੇ ਸਨ। ਨਿਰਭੈ ਕੌਰ ਨੇ ਕਾਂਤਾ ਨੂੰ ਉਸਦੇ ਘਰੋਂ ਆਪਣੇ ਨਾਲ ਲਏ ਘੋੜੇ ਤੇ ਸਵਾਰ ਕਰਕੇ ਬਾਬੇ ਅੱਡਣ ਸ਼ਾਹ ਦੇ ਡੇਰੇ ਨੂੰ ਲੈ ਕੇ ਜਾ ਰਹੀ ਸੀ। ਪਿੱਛੇ ਕੁਝ ਸਿਪਾਹੀਆਂ ਘੋੜੇ ਲਾ ਲਏ, ਡੇਰੇ ਤੱਕ ਆ ਗਏ। ਅੱਗੇ ਬਾਬੇ ਨੇ ਅੰਦਰ ਵਾੜ ਕੇ ਬੂਹਾ ਬੰਦ ਕਰਨ ਲੱਗਾ। ਸਿਪਾਹੀਆਂ ਨੇ ਬਾਬੇ ਤੇ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਬਾਬਾ ਡਿੱਗ ਪਿਆ। ਨਿਰਭੈ ਕੌਰ ਨੇ ਦਰਵਾਜ਼ਾ ਖੋਲ੍ਹ ਕੇ ਉਹਨਾਂ ਨੂੰ ਉਠਾਇਆ। ਇਸ ਤਰ੍ਹਾਂ ਇਹਨਾਂ ਨੇ ਘੱਲੂਘਾਰੇ ਆਪਣੇ ਸਰੀਰਾਂ ਤੇ ਹੰਢਾਏ, ਆਪਣੇ ਤੇ ਆਨ ਤੇ ਸ਼ਾਨ ਨੂੰ ਕਾਇਮ ਕਰਨ ਲਈ, ਆਪਣੀਆਂ ਇੱਜ਼ਤਾਂ ਪੁੱਤਾਂ ਨੂੰ ਲੁੱਟਣ ਤੋਂ ਬਚਾਉਣ ਲਈ ਇਹ ਸੂਰਵੀਰ ਕੌਮ ਦੀਆਂ ਵੀਰਾਂਗਣਾ, ਜਿਨ੍ਹਾਂ ਨੇ ਬਹੁਤ ਚੰਗੇ ਕਾਰਨਾਮੇ ਕੀਤੇ, ਜਿਨ੍ਹਾਂ ਨੇ ਸਿੱਖ ਪੰਥ ਦੇ ਮੋਢੇ ਨਾਲ ਮੋਢਾ ਲਾ ਕੇ ਆਪਣੀਆਂ ਮੁਹਿੰਮਾਂ ਦੇ ਵਿੱਚ ਹਿੱਸਾ ਲਿਆ, ਸੋ ਐਸੀਆਂ ਵੀਰਾਂਗਣਾਂ ਨੂੰ ਦਿਲੋਂ ਸਲੂਟ ਹੈ। ਇਸੇ ਤਰ੍ਹਾਂ ਹੀ ਅੱਜ ਵੀ ਸਾਡੇ ਸਮਾਜ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਨੂੰ ਸਿੱਖਿਅਤ ਹੋਣਾ ਚਾਹੀਦਾ ਹੈ, ਆਪਣੀ ਰੱਖਿਆ ਆਪ ਕਰਨ ਦੇ ਸਮਰੱਥ ਹੋਣਾ ਚਾਹੀਦਾ ਹੈ। ਸਮਾਂ ਬੜਾ ਮਾੜਾ ਆ ਰਿਹਾ ਹੈ। ਸਮੇਂ ਦੀ ਨਜ਼ਾਕਤ ਨੂੰ ਵੇਖਦੇ ਹੋਏ ਇਹ ਕਦਮ ਚੁੱਕਣੇ ਬਹੁਤ ਜ਼ਰੂਰੀ ਨੇ। ਬਹਾਦਰ ਸਿੰਘਣੀਆਂ ਦੀ ਲੜੀ ਤਹਿਤ ਆਪ ਜੀ ਦੇ ਨਾਲ ਅੱਜ ਇੱਕ ਹੋਰ ਵਾਰਤਾ ਸਾਂਝੀ ਕਰੀਏ। ਖਾਲਸੇ ਦੇ ਪੁਰਾਤਨ ਸਮੇਂ ਦੇ ਵਿੱਚ ਪਿਆਰਿਓ, ਹਰ ਘਰ ਦੇ ਵਿੱਚ ਇੱਕ ਸਿੱਖ ਨੂੰ, ਇੱਕ ਪੁੱਤਰ ਨੂੰ ਸਿੱਖ ਬਣਾਇਆ ਜਾਂਦਾ ਸੀ ਔਰ ਉਹ ਸਿੱਖੀ ਨੂੰ ਸਮਰਪਿਤ ਹੋ ਕੇ ਕਾਰਜ ਕਰਦਾ ਸੀ। ਇਸੇ ਤਰ੍ਹਾਂ ਹੀ ਬੀਬੀਆਂ ਜਿਨ੍ਹਾਂ ਨੇ ਮੋਢੇ ਨਾਲ ਮੋਢਾ ਡਾਹ ਕੇ ਵੀਰਾਂ ਦਾ ਸਾਥ ਦਿੱਤਾ। ਅੱਜ ਇੱਕ ਸ਼ਹੀਦ ਬੀਬੀ ਅਨੂਪ ਸਿੰਘ, ਉਹਦੇ ਬਾਬਤ ਆਪ ਜੀ ਨਾਲ ਜਾਣਕਾਰੀ ਸਾਂਝੀ ਕਰੀਏ। ਬਚਪਨ ਵਿੱਚ ਆਪ ਆਪਣੇ ਪਿਤਾ ਨਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਬੇ ਬਕਾਲੇ ਤੋਂ ਚਲੇ ਜਾਣ ਤੇ ਅਨੰਦਪੁਰ ਸਾਹਿਬ ਚਲੀ ਗਈ। ਨਗਰ ਪਿੰਡ ਜੱਲੂ ਖੇੜਾ, ਜਿਹੜਾ ਕਿ ਰਈਆ ਵਾਲੀ ਨਹਿਰ ਤੇ ਰਈਏ ਤੋਂ ਚਾਰ ਕੁ ਮੀਲ ਤੇ ਸਥਿਤ ਹੈ, ਇੱਥੇ ਭਾਈ ਲਛਮਣ ਦਾਸ ਦੇ ਘਰ ਸੋਲਾਂ ਸੌ ਸੱਠ ਈਸਵੀ ਵਿੱਚ ਜਨਮ ਹੋਇਆ। ਬਚਪਨ ਵਿੱਚ ਬਾਲ ਗੋਬਿੰਦ ਜੀ ਦੇ ਨਾਲ ਖੇਡਦੀ ਰਹੀ। ਪਿਤਾ ਦੇ ਅੰਮ੍ਰਿਤ ਛਕਣ ਨਾਲ ਇਸ ਨੇ ਵੀ ਅੰਮ੍ਰਿਤ ਛਕ ਲਿਆ, ਸਿੰਘਣੀ ਬਣ ਗਈ। ਛੋਟੀ ਉਮਰ ਵਿੱਚ ਹੀ ਬਾਣੀ ਕੰਠ ਕਰ ਲਈ। ਅੰਮ੍ਰਿਤ ਛਕ ਕੇ ਜੀਵਨ ਨੂੰ ਪਲਟਾ ਆਇਆ। ਲੰਗਰਾਂ 'ਚ ਸੇਵਾ ਕਰਦੀ ਨਾ ਥੱਕਦੀ, ਅਨੰਦਪੁਰ ਸਾਹਿਬ ਦੀਆਂ ਜੰਗਾਂ ਦੇ ਵਿੱਚ ਭਾਗ ਲੈਂਦੀ। ਬਾਬਾ ਬਕਾਲਾ ਵਿੱਚ ਜਦੋਂ ਬਾਈ ਮੰਜੀਆਂ ਡੱਠ ਗਈਆਂ, ਧੀਰਮਲ ਨੇ ਛੇਹੇ ਮਸੰਦ ਰਾਹੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉੱਪਰ ਗੋਲੀ ਚਲਵਾਈ।
ਸਭ ਕੁਝ ਲੁੱਟ ਕੇ ਚੜ੍ਹਾਵਾ ਲੈ ਗਿਆ। ਮੱਖਣ ਸ਼ਾਹ ਲੁਬਾਣਾ, ਜਿਸ ਨੇ ਪਿਆਰਿਓ ਕਿਸੇ ਵੇਲੇ ਅਰਦਾਸ ਬੇਨਤੀ ਕੀਤੀ ਸੀ ਕਿ ਮੇਰਾ ਜਹਾਜ਼ ਬੰਨੇ ਲੱਗ ਜਾਵੇ, ਮੈਂ ਜੋ ਵੀ ਬਾਬੇ ਨਾਨਕ ਦੀ ਗੱਦੀ ਦਾ ਵਾਰਸ ਹੈ ਪੰਜ ਸੌ ਮੋਹਰ ਚੜ੍ਹਾਵਾਂਗਾ। ਬਾਈ ਮੰਜੀਆਂ ਡੱਠੀਆਂ ਵੇਖ ਕੇ ਜਿਸ ਵੇਲੇ ਇੱਥੇ ਮੱਖਣ ਸ਼ਾਹ ਲੁਬਾਣਾ ਆਇਆ ਤੇ ਅੰਦਾਜ਼ਾ ਲਾਇਆ ਕਿ ਹੁਣ ਗੁਰੂ ਦੀ ਪਰਖ ਕਿਵੇਂ ਕੀਤੀ ਜਾਵੇ। ਹਰ ਇੱਕ ਦੇ ਅੱਗੇ ਪੰਜ ਪੰਜ ਮੋਹਰਾਂ ਸੋਨੇ ਦੀਆਂ ਰੱਖ ਕੇ ਮੱਥਾ ਟੇਕ ਰਿਹਾ ਹੈ ਤੇ ਉਹ ਬੜੇ ਖੁਸ਼ ਹੋ ਰਹੇ ਨੇ ਕਿ ਪੰਜ ਪੰਜ ਮੋਹਰਾਂ ਸੋਨੇ ਦੀਆਂ ਮਿਲ ਰਹੀਆਂ ਨੇ। ਬਾਈਆਂ ਨੂੰ ਪੰਜ ਪੰਜ ਮੋਹਰਾਂ ਦੇ ਕੇ ਮੱਥਾ ਟੇਕਿਆ। ਉਸ ਤੋਂ ਬਾਅਦ ਦੇ ਵਿੱਚ ਪੁੱਛਿਆ ਕਿ ਇੱਥੇ ਹੋਰ ਵੀ ਕੋਈ ਗੁਰੂ ਪਿਆਰਾ ਹੈ? ਕਹਿਣ ਲੱਗੇ ਜੀ ਇੱਕ ਤੇਗਾ ਤੇਗਾ ਕਮਲਾ ਜਿਹੜਾ ਹੈ ਉਹ ਕਮਰੇ 'ਚ ਆਪਣੀ ਭਗਤੀ ਕਰ ਰਿਹਾ ਹੈ। ਜਦੋਂ ਪਿਆਰਿਓ ਮੱਖਣ ਸ਼ਾਹ ਲੁਬਾਣਾ ਉੱਥੇ ਪਹੁੰਚਿਆ, ਜਾ ਕੇ ਕੀ ਵੇਖਦਾ ਹੈ, ਅੰਦਰ ਭੋਰੇ ਦੇ ਵਿੱਚ ਇੱਕ ਰੱਬੀ ਨੂਰ ਬੈਠਾ ਹੋਇਆ। ਮੱਥਾ ਟੇਕਿਆ, ਪੰਜ ਮੋਹਰਾਂ ਰੱਖੀਆਂ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਦਾ ਗੁੱਟ ਪਕੜ ਲਿਆ। ਗੁੱਟ ਪਕੜ ਕੇ ਕਹਿਣ ਲੱਗੇ, ਭਲਿਆ ਪੰਜ ਸੌ ਮੋਹਰ ਸੁੱਖ ਕੇ ਪੰਜਾਂ ਤੇ ਹੀ ਆਪਣਾ ਸਾਰਾ ਕੁਛ ਕਰ ਰਿਹਾ ਹੈ। ਮੋਢਾ ਦਿਖਾਇਆ, ਕਹਿਣ ਲੱਗੇ ਆ ਵੇਖ ਮੋਢੇ ਦੇ ਉੱਤੇ ਜ਼ਖਮ ਹੋਏ ਪਏ ਨੇ। ਇੰਨਾ ਸੁਣਦਿਆਂ ਸਾਰ ਹੀ ਮੱਖਣ ਸ਼ਾਹ ਲੁਬਾਣਾ ਕੋਠੇ ਦੇ ਉੱਪਰ ਚੜ੍ਹ ਗਿਆ ਤੇ ਰੌਲਾ ਪਾ ਦਿੱਤਾ, ਗੁਰੂ ਲਾਧੋ ਜੀ, ਗੁਰੂ ਲਾਧੋ ਜੀ। ਕਿਉਂਕਿ ਉਸ ਸਮੇਂ ਅਜੇ ਦਿੱਲੀ ਦੇ ਵਿੱਚ ਸ਼੍ਰੀ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾ ਗਏ ਸਨ ਤੇ ਆਵਾਜ਼ ਦਿੱਤਾ ਸੀ ਕਿ ਬਾਬਾ ਬਸੇ ਗ੍ਰਾਮ ਬਕਾਲੇ। ਸੋ ਪਿਆਰਿਓ ਮੱਖਣ ਸ਼ਾਹ ਲੁਬਾਣੇ ਨੇ ਉਹਦੇ ਕੋਲੋਂ ਸਾਰਾ ਕੁਝ ਖੋਹ ਲਿਆਂਦਾ ਜਿਸ ਵੇਲੇ ਸੀਆਂ ਮਸੰਦ ਲੁੱਟ ਕੇ ਲੈ ਗਿਆ ਸੀ। ਪਰ ਇਹ ਸਮਾਨ ਜਿਹੜਾ ਗੁਰੂ ਸਾਹਿਬ ਨੇ ਮੱਖਣ ਸ਼ਾਹ ਨੂੰ ਕਹਿ ਦਿੱਤਾ, ਕੋਈ ਗੱਲ ਨਹੀਂ, ਦੇ ਦਿਓ ਛੀਆਂ ਮਸੰਦ ਦਾ ਜਿਹੜਾ ਗੁਰੂ ਘਰ ਦਾ ਲੁੱਟਿਆ ਚੜ੍ਹਾਵਾ, ਸ਼ਾਇਦ ਇਹਨੂੰ ਕੁਛ ਮਾੜਾ ਮੋਟਾ ਇਹਦੇ ਮਨ ਦੇ ਉੱਤੇ ਅਸਰ ਹੋ ਜਾਵੇ। ਭਾਈ ਲਛਮਣ ਦਾਸ ਵੀ ਗੁਰੂ ਜੀ ਦੇ ਨਾਲ ਉੱਥੇ ਜਾ ਵਸਿਆ ਤੇ ਪਿੱਛੇ ਅੰਮ੍ਰਿਤਸਰ ਰਹਿਣ ਲੱਗ ਪਿਆ। ਭਾਈ ਲਛਮਣ ਦਾਸ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧਰਮ ਪ੍ਰਚਾਰ ਦੌਰੇ ਵੇਲੇ ਵੀ ਨਾਲ ਰਿਹਾ। ਜਦੋਂ ਬਾਲ ਗੋਬਿੰਦ ਜੀ ਅਨੰਦਪੁਰ ਪੁੱਜੇ ਤੇ ਬੀਬੀ ਨੌ ਕੌਰ ਇਹਨਾਂ ਨੂੰ ਬੜੀਆਂ ਲੋਰੀਆਂ ਦਿੰਦੀ, ਖਿਡਾਉਂਦੀ, ਭਰਾਵਾਂ ਵਾਂਗ ਪਿਆਰ ਕਰਦੀ। ਬਾਲ ਗੋਬਿੰਦ ਜੀ ਵੀ ਸਕੀ ਭੈਣਾਂ ਵਾਂਗ ਸਮਝਦੇ ਅਤੇ ਭੈਣ ਜੀ ਕਰਕੇ ਬੁਲਾਉਂਦੇ। ਜਵਾਨ ਹੋ ਕੇ ਲੰਗਰ ਵਿੱਚ ਬੜੀ ਨਗਲ ਨਾ ਕੰਨ ਨਗਲ ਲਗਨ ਦੇ ਨਾਲ ਕੰਮ ਕਰਦੀ, ਗੁਰਮੁਖੀ ਪੜ੍ਹ ਬਾਣੀ ਵੀ ਕੰਠ ਕਰ ਲਈ। ਬੜੀ ਧੀਰੀ, ਨਿਮਰਤਾ, ਸੰਤੋਖੀ ਸੁਭਾਅ ਤੇ ਮਿੱਠੇ ਬੋਲਾਂ ਵਾਲੀ ਹਰਮਨ ਪਿਆਰੀ ਬੀਬੀ ਸੀ। ਪੰਜ ਗ੍ਰੰਥੀ ਕੰਠ ਕਰ ਲਈ, ਸਵੇਰੇ ਜਪਜੀ ਸਾਹਿਬ ਤੇ ਸ਼ਾਮ ਨੂੰ ਸੋਦਰ ਦਾ ਪਾਠ ਕਰਦੀ। ਬਾਲ ਗੋਬਿੰਦ ਦੇ ਸਾਥੀਆਂ ਨੂੰ ਵੀ ਬੜਾ ਪਿਆਰ ਕਰਦੀ, ਚੰਗਾ ਚੋਖਾ ਖਾਣ ਵਾਸਤੇ ਦਿੰਦੀ। ਜਦੋਂ ਬਾਲ ਗੋਬਿੰਦ ਆਪਣੇ ਹਾਣੀਆਂ ਨਾਲ ਨਕਲੀ ਲੜਾਈਆਂ ਕਰਦਾ ਤੇ ਇਸ ਨੇ ਵੀ ਆਪਣੀਆਂ ਸਹੇਲੀਆਂ ਨੂੰ ਨਾਲ ਲੈ ਕੇ ਉਹਨਾਂ ਵਾਂਗ ਹੀ ਲੜਾਈ ਕਰਨੀ। ਗੱਲ ਕੀ ਸ਼ਸਤਰ ਚਲਾਉਣ ਦੀ ਸਿੱਖਿਆ, ਘੋੜ ਸਵਾਰੀ ਦੀ ਸਿੱਖਿਆ, ਤੀਰ ਅੰਦਾਜ਼ੀ ਦੀ ਸਿੱਖਿਆ, ਗੱਤਕੇ ਦੀ ਸਿੱਖਿਆ ਬੀਬੀ ਨੇ ਸਾਰੀ ਪ੍ਰਾਪਤ ਕਰ ਲਈ ਤੇ ਭੰਗਾਣੀ ਦੇ ਯੁੱਧ ਦੇ ਵਿੱਚ ਕਹਿੰਦੇ ਨੇ ਹਿੱਸਾ ਵੀ ਲਿਆ। ਸੋਲਾਂ ਸੌ ਨੜਿਨਵੇਂ ਈਸਵੀ ਨੂੰ ਵਿਸਾਖੀ ਵਾਲੇ ਦਿਨ ਮਾਪਿਆਂ ਨਾਲ ਅੰਮ੍ਰਿਤ ਛਕ ਸਿੰਘਣੀ ਛਕ ਗਈ। ਯਾਦ ਰਹੇ ਕਿ ਗੁਰੂ ਜੀ ਵੇਲੇ ਜਿਹੜੀ ਬੀਬੀ ਅੰਮ੍ਰਿਤ ਛਕ ਲੈਂਦੀ ਸੀ, ਉਹ ਸਿੰਘਾਂ ਵਾਲਾ ਬਾਣਾ ਧਾਰਨ ਕਰਨ ਲੱਗ ਪੈਂਦੀ ਸੀ। ਇਸ ਤਰ੍ਹਾਂ ਹੀ ਸਹੇਲੀਆਂ ਨੇ ਵੀ ਅੰਮ੍ਰਿਤਪਾਨ ਕਰ ਲਿਆ। ਗੱਲ ਕੀ ਬੀਬੀ ਅਨੂਪ ਕੌਰ ਨੇ ਬੀਬੀਆਂ ਦਾ ਇੱਕ ਸੈਨਿਕ ਜਥਾ ਤਿਆਰ ਕਰ ਲਿਆ, ਬਕਾਇਦਾ ਸ਼ਸਤਰ ਵਿਦਿਆ ਤੇ ਘੋੜਸਵਾਰੀ ਦੀ ਸਿੱਖਿਆ ਦਿੱਤੀ ਗਈ। ਜਦੋਂ ਪਹਾੜੀ ਰਾਜਿਆਂ ਗੁਰੂ ਜੀ ਤੇ ਚੜ੍ਹਾਈ ਕੀਤੀ ਤਾਂ ਬੀਬੀ ਨੇ ਆਪਣੇ ਜਥੇ ਨਾਲ ਵੈਰੀਆਂ ਦੇ ਆਹੂ ਲਾਹੇ, ਰਾਜਿਆਂ ਨੂੰ ਚਣੇ ਚਬਾਏ। ਪਹਾੜੀ ਰਾਜਿਆਂ ਹਾਰ ਖਾ ਕੇ ਔਰੰਗਜ਼ੇਬ ਦੇ ਕੰਨ ਭਰੇ, ਗੁਰੂ ਜੀ ਵਿਰੁੱਧ ਭੜਕਾਇਆ। ਔਰੰਗਜ਼ੇਬ ਦੇ ਕਹੇ ਤੇ ਸੂਬਾ ਲਾਹੌਰ ਦਿਲਾਵਰ ਖਾਂ, ਕਸ਼ਮੀਰ ਦਾ ਸੂਬਾ ਜ਼ਬਰਦਸਤ ਖਾਂ, ਸਰਹੰਦ ਦਾ ਸੂਬਾ ਵਜ਼ੀਰ ਖਾਂ ਤੇ ਹੋਰ ਮੁਲਖਈਆ ਕੈਲੂਰ, ਕਾਂਗੜਾ, ਜਸਵਾਲ, ਨਾਲਾਗੜ੍ਹ, ਕੁੱਲੂ, ਕੈਂਥਲ, ਮੰਡੀ, ਜੰਮੂ, ਚੰਬਾ, ਗੜਵਾਲ, ਬਿੱਜੜਵਾਲ, ਜਡਵਾਲ, ਗੁੱਜਰਾਂ ਦੇ ਰਾਜੇ, ਰੋਪੜ ਦਾ ਰੰਗੜ ਤੇ ਦੋ ਲੱਖ ਤੋਂ ਉੱਪਰ ਵਾਲੇ ਵਰਦੀ ਵਾਲੇ ਸਿਪਾਹੀਆਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ। ਅੱਠ ਮਹੀਨੇ ਘੇਰਾ ਪਾਈ ਰੱਖਿਆ, ਅੰਦਰੋਂ ਸਭ ਰਸਤਾਂ ਖਤਮ ਹੋ ਗਈਆਂ। ਸ਼ੇਰਨੀ ਅਨੂਪ ਕੌਰ ਨੇ ਆਪਣੇ ਜਥੇ ਦੀਆਂ ਸਿੰਘਣੀਆਂ ਨੂੰ ਅੱਧੀ ਰਾਤ ਬਾਹਰ ਲਿਜਾ ਵੈਰੀ ਦਲ ਦਾ ਰਾਸ਼ਨ ਚੁੱਕ ਲਿਆਉਣਾ ਤੇ ਬੀਬੀਆਂ ਲੰਗਰ ਤਿਆਰ ਕਰਨ ਵਿੱਚ ਅਤੇ ਲੜਨ ਵਿੱਚ ਭਾਗ ਲੈਂਦੀਆਂ, ਵੈਰੀਆਂ ਦੇ ਆਪਣੇ ਤੀਰਾਂ ਨਾਲ ਆਹੂ ਲਾਹੁੰਦੀਆਂ। ਜਦੋਂ ਪਹਾੜੀ ਰਾਜਿਆਂ ਤੇ ਸੂਬੇਦਾਰਾਂ ਨੇ ਕਸਮਾਂ ਖਾ ਗੁਰੂ ਜੀ ਨੂੰ ਕਿਲ੍ਹਾ ਛੱਡਣ ਲਈ ਕਿਹਾ, ਤੁਸੀਂ ਕਿਲ੍ਹਾ ਛੱਡ ਜਾਓ, ਤੁਹਾਨੂੰ ਕੁਝ ਨਹੀਂ ਕਿਹਾ ਜਾਵੇਗਾ। ਦਸੰਬਰ ਦੇ ਅੰਤ ਸਤਾਰਾਂ ਸੌ ਚਾਰ ਨੂੰ ਗੁਰੂ ਜੀ ਨੂੰ ਕਿਲ੍ਹਾ ਛੱਡਣਾ ਪਿਆ। ਰਾਤ ਕਿਲ੍ਹਾ ਛੱਡਣ ਲੱਗਿਆਂ ਬੀਬੀ ਅਨੂਪ ਕੌਰ ਦਾ ਜਥਾ ਪਿੱਛੇ ਗੁਰੂ ਪਰਿਵਾਰ ਦੀ ਰਾਖੀ ਕਰਦਾ ਆ ਰਿਹਾ ਸੀ। ਸਰਸਾ ਪਾਰ ਕਰਨ ਲੱਗਿਆਂ ਉੱਪਰੋਂ ਪੋਹ ਮਹੀਨੇ ਦੀ ਸ਼ੀਤ ਬਰਫੀਲਾ ਪਾਣੀ ਵੰਗਾਰ ਰਿਹਾ ਸੀ। ਸਿੱਖਾਂ ਨੂੰ ਸਰਸਾ ਪਾਰ ਕਰਨੀ ਪਈ, ਕਈ ਸਿੱਖ ਰੁੜ੍ਹ ਗਏ, ਗੁਰੂ ਜੀ ਦਾ ਪਰਿਵਾਰ ਵਿਛੜ ਗਿਆ। ਸਰਸਾ ਪਾਰ ਕਰਦੇ ਬੀਬੀ ਅਨੂਪ ਕੌਰ ਨੂੰ ਪੰਜ ਕੁ ਸਿੰਘ ਮਿਲੇ। ਜਦੋਂ ਥੋੜ੍ਹੀ ਦੂਰ ਗਏ ਤਾਂ ਮੁਗਲ ਸਿਪਾਹੀਆਂ ਨਾਲ ਝੜਪ ਹੋ ਗਈ, ਦੋ ਸਿੰਘ ਸ਼ਹੀਦ ਹੋ ਗਏ। ਬਾਕੀ ਸਿੰਘਾਂ ਤੋਂ ਡਰ ਕੇ ਭੱਜ ਗਏ। ਅੱਗੋਂ ਮਲੇਰਕੋਟਲੀਆ ਨਵਾਬ ਦੋ ਸੌ ਤੁਰਕਾਂ ਨਾਲ ਮਿਲ ਪਿਆ, ਸਿੰਘਾਂ ਨੂੰ ਘੇਰਾ ਪਾ ਲਿਆ, ਸਿੰਘ ਮੁਗਲਾਂ ਨੂੰ ਮਾਰਦੇ ਸ਼ਹੀਦ ਹੋ ਗਏ। ਬੀਬੀ ਦੇ ਘੋੜੇ ਦੇ ਪੈਰਾਂ ਨੂੰ ਠੋਕਰ ਲੱਗੀ, ਸ਼ੇਰਨੀ ਹੇਠਾਂ ਡਿੱਗ ਪਈ ਏ, ਸੱਜੀ ਬਾਂਹ ਟੁੱਟ ਗਈ, ਉੱਠਿਆ ਨਾ ਗਿਆ, ਨਵਾਬ ਤੇ ਕਾਬੂ ਆ ਗਈ। ਜਦੋਂ ਸੁਣਿਆ ਕਿ ਅਨੂਪ ਕੌਰ ਹੈ ਜਿਸ ਦੀ ਬਹਾਦਰੀ ਦੀਆਂ ਸਾਰੇ ਧੁੰਮਾਂ ਪਈਆਂ ਹੋਈਆਂ ਨੇ, ਦੁਸ਼ਟ ਇਸ ਨਾਲ ਵਿਆਹ ਕਰਾਉਣ ਦੀ ਸੋਚਣ ਲੱਗਿਆ ਹੈ।
ਨੌਕਰਾਂ ਚਾਕਰਾਂ ਨੂੰ ਕਿਹਾ, ਇਹਨੂੰ ਮਹਿਲਾਂ ਵਿੱਚ ਲਿਜਾ ਕੇ ਇਲਾਜ ਕਰਵਾਓ। ਬੀਬੀ ਨਵਾਬ ਦੀ ਦੁੱਖ ਚਾਲ ਸਮਝ ਗਈ, ਲੱਗੀ ਰੱਬ ਅੱਗੇ ਅਰਦਾਸਾਂ ਬੇਨਤੀਆਂ ਕਰਨ, ਆਪਣੀ ਪੁੱਤਰੀ ਨੂੰ ਹੌਸਲਾ ਦੇ ਤੇ ਜੁਰਤ ਬਖਸ਼ ਕਿ ਇਹ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਵੇ। ਦਾਸੀਆਂ ਵੇਖਦੀਆਂ ਨੇ ਕਿ ਹਰ ਸਮੇਂ ਰੱਬ ਦੀ ਇਬਾਦਤ ਵਿੱਚ ਲੱਗੀ ਰਹਿੰਦੀ ਹੈ। ਬੜੇ ਲਾਲਚ ਤੇ ਬੜੇ ਡਰਾਵੇ ਦਿੱਤੇ ਗਏ, ਪਰ ਸ਼ੇਰਨੀ ਨੇ ਗਿੱਦੜ ਨਵਾਬ ਨੂੰ ਲਾਗੇ ਨਾ ਫਰਕਣ ਦਿੱਤਾ। ਬੜੇ ਹਰਬੇ ਵਰਤੇ ਗਏ, ਉਸ ਨੂੰ ਧਰਮ ਤੋਂ ਡੇਗਿਆ ਜਾਵੇ। ਜ਼ਿਆਦਾ ਤਾਂ ਤੰਗ ਕਰਦੀ ਤੇ ਆਤਮਘਾਤ ਕਰਨ ਦੀ ਸੋਚਦੀ, ਤਾਂ ਗੁਰਬਾਣੀ ਵਿੱਚ ਆਤਮਘਾਤੀ ਨੂੰ ਮਹਾਂਪਾਪੀ ਕਿਹਾ ਗਿਆ। ਅਰਦਾਸ ਕਰਦੀ, ਪਛਤਾਪ ਕਰਦੀ, ਅਕਾਲ ਪੁਰਖ ਤੇਰੀ ਦਾਸੀ ਆਪਣੀ ਅਣਖ ਤੇ ਸਿੱਖੀ ਨੂੰ ਕੇਸਾਂ ਸਵਾਸਾਂ ਸੰਗ ਨਿਭਾਉਣ ਲਈ ਇੱਕ ਘਿਨਾਉਣਾ ਕੰਮ ਕਰਨ ਲਈ ਕਰਨ ਲੱਗੀ ਆ, ਮਾਫ ਕਰੀਂ। ਇਤਿਹਾਸ ਵਿੱਚ ਵੀ ਦਰਜ ਹੈ, ਬਾਹਰ ਕਾਜੀ ਜਬਰਨ ਨਿਕਾਹ ਪੜ੍ਹਨ ਲਈ ਸੱਦਿਆ ਹੋਇਆ ਸੀ। ਸ਼ੇਰ ਨੇ ਆਪਣੀ ਹਿੱਕ ਵਿੱਚ ਸ਼੍ਰੀ ਸਾਹਿਬ ਮਾਰ ਲਈ ਅਤੇ ਬਲੀ ਦੇ ਦਿੱਤੀ। ਇਸ ਦੀ ਲਾਸ਼ ਨੂੰ ਦੱਬ ਦਿੱਤਾ ਗਿਆ। ਪਰ ਬੰਦਾ ਸਿੰਘ ਬਹਾਦਰ ਨੂੰ ਜਦੋਂ ਇਸ ਬਾਰੇ ਪਤਾ ਲੱਗਾ, ਅਖੀਰ ਦੇ ਵਿੱਚ ਸਤਾਰਾਂ ਸੌ ਦਸ ਨੂੰ ਜਦੋਂ ਮਲੇਰਕੋਟਲਾ ਫਤਿਹ ਕੀਤਾ, ਤਾਂ ਇਸ ਦੀ ਦਫਨ ਕੀਤੀ ਹੋਈ ਲਾਸ਼ ਦਾ ਪਿੰਜਰ ਕੱਢ ਕੇ ਇਸ਼ਨਾਨ ਕਰਾਇਆ, ਅਰਦਾਸ ਕਰਕੇ ਸੰਸਕਾਰ ਕੀਤਾ ਗਿਆ ਤੇ ਨਵਾਬ ਜੋ ਕਿ ਉਸ ਵੇਲੇ ਹਾ ਦਾ ਨਾਅਰਾ ਮਾਰਨ ਵਾਲੇ ਕਰਕੇ ਮਲੇਰਕੋਟਲੇ ਨੂੰ ਬੰਦਾ ਸਿੰਘ ਬਹਾਦਰ ਵੱਲੋਂ ਬਖਸ਼ ਦਿੱਤਾ ਗਿਆ। ਇਹ ਸੀ ਬੀਬੀ ਅਨੂਪ ਕੌਰ ਤੇ ਬੀਬੀ ਨਿਰਭੈ ਕੌਰ ਦਾ ਪ੍ਰਸੰਗ, ਦੋਵਾਂ ਬੀਬੀਆਂ ਦਾ, ਬਹਾਦਰ ਵੀਰਾਂਗਣਾ ਦਾ, ਜੋ ਆਪ ਜੀ ਨਾਲ ਸਾਂਝਾ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।